Punjabi Tribune digital media ਵਿੱਚ ਆਪ ਜੀ ਦਾ ਸਵਾਗਤ ਹੈ। ਤੇ ਰੂਪਨਗਰ ਪੁਲਿਸ ਨੇ ਚਾਈਨਾ ਡੋਰ ਦੇ ਖਿਲਾਫ ਜਿਹੜੀ ਮੁਹਿੰਮ ਚਲਾਈ ਹੈ ਤੇ ਸਾਡੇ ਨਾਲ ਮੌਜੂਦ ਨੇ ਡੀਐਸਪੀ ਰਾਜਪਾਲ ਸਿੰਘ ਜੀ, ਤੇ ਅਸੀਂ ਇਹਨਾਂ ਨਾਲ ਗੱਲ ਕਰਦੇ ਵੀ ਤੁਸੀਂ ਚਾਈਨਾ ਡੋਰ ਦੇ ਵਾਸਤੇ ਕੀ ਕੀ ਕੀਤਾ। ਸਰ, ਇਹ ਜਿਹੜਾ ਚਾਈਨਾ ਡੋਰ ਦਾ ਕੀ ਕਰ ਰਹੇ ਹੋ ਤੁਸੀਂ?
ਇਹ ਚਾਈਨਾ ਡੋਰ ਦੇ ਲਈ ਅਸੀਂ, ਕਿਉਂਕਿ ਬਸੰਤ ਪੰਚਮੀ ਨੇੜੇ ਆ ਰਹੀ ਹੈ, ਅਸੀਂ ਇਹ ਦੇਖ ਰਹੇ ਹਾਂ ਵੀ ਲੋਕ ਹਲੇ ਵੀ ਖੱਬੇ ਸੱਜੇ ਚਾਈਨਾ ਡੋਰ ਲੈ ਕੇ ਪਤੰਗ ਉਡਾਈ ਜਾ ਰਹੇ। ਹਾਲਾਂਕਿ ਅਸੀਂ ਸ਼ਹਿਰ ਦੇ ਵਿੱਚ ਸਿਟੀ ਰੋਪੜ 'ਚ ਪਹਿਲਾਂ ਮੁਕੱਦਮਾ ਦਰਜ ਕਰਿਆ, ਉਹ 'ਚ ਅਸੀਂ ਕਾਫੀ ਵੱਡੀ ਹੈਵੀ ਰਿਕਵਰੀ ਕਰੀ ਹੈ, ਪਰ ਫਿਰ ਵੀ ਇਹ ਸ਼ਿਕਾਇਤਾਂ ਆ ਰਹੀਆਂ ਨੇ ਕਿ ਉੱਚੇ ਖੇੜੇ ਵਗੈਰਾ ਤੇ ਕਿਤੇ ਵੀ ਹੋਰ ਸ਼ਹਿਰ ਦੇ ਇਲਾਕੇ 'ਚ ਵੀ ਲੋਕ ਚਾਈਨਾ ਡੋਰ ਨਾਲ ਪਤੰਗ ਉਡਾ ਰਹੇ ਆ, ਜਿਨ੍ਹਾਂ ਨੂੰ ਲੋਕਾਂ ਦੀ ਇੰਜਰੀਜ਼ ਆ ਰਹੀਆਂ ਨੇ। ਕਈ ਇੰਜਰੀ ਰਿਪੋਰਟ ਨਹੀਂ ਹੋ ਰਹੀਆਂ, ਕਈ ਰਿਪੋਰਟ ਹੋ ਰਹੀਆਂ ਨੇ। ਉਹਨੂੰ ਅਸੀਂ ਅੱਜ ਨੱਥ ਪਾਉਣ ਲਈ ਵੀ ਹੁਣ ਚਾਈਨਾ ਡੋਰ ਜਿਹੜੇ ਘਰਾਂ ਦੇ ਉੱਪਰ ਉੱਡ ਰਹੀ ਲੋਕ ਉਡਾ ਰਹੇ ਹੋਣਗੇ ਪਤੰਗ, ਉਹ ਚੈੱਕ ਕਰੀਏ। ਉਹ ਅਸੀਂ ਹੁਣ ਅੱਜ ਡਰੋਨ ਮੰਗਾਏ ਆ, ਡਰੋਨ ਤੋਂ ਅਸੀਂ ਚੈੱਕ ਕਰਾਂਗੇ ਲੋਕਾਂ ਦੇ ਘਰਾਂ ਦੇ ਉੱਪਰ, ਜਿਹਨਾਂ ਦੇ ਘਰਾਂ ਤੋਂ ਫਿਰ ਅਸੀਂ ਉਹ ਡੋਰ ਰਿਕਵਰ ਕਰਾਂਗੇ, ਉਹਨੂੰ ਫਿਰ ਚੈੱਕ ਕਰਾਵਾਂਗੇ। ਅਗਰ ਚਾਈਨੀਜ਼ ਡੋਰ ਹੋਈ ਤਾਂ ਫਿਰ ਅਸੀਂ ਉਹ ਚਾਈਨੀਜ਼ ਡੋਰ ਦੇ ਜਿਹੜਾ ਵਰਤ ਰਿਹਾ ਵਾ ਉਹਨਾਂ ਦੇ ਖਿਲਾਫ ਵੀ ਮੁਕੱਦਮਾ ਦਰਜ ਕਰਾਂਗੇ। ਫਿਰ ਅਸੀਂ ਉਹਨਾਂ ਤੋਂ ਪੁੱਛਗਿੱਛ ਕਰਕੇ ਵੀ ਪਿੱਛੋਂ ਤੂੰ ਕਿੱਥੋਂ ਖਰੀਦੀ ਆ, ਉਹਨਾਂ ਨੂੰ ਵੀ ਅਸੀਂ ਮੁਕੱਦਮੇ ਦੇ ਵਿੱਚ ਨਾਮਜ਼ਦ ਕਰਕੇ ਫੜ ਕੇ ਲੈ ਕੇ ਆਵਾਂਗੇ। ਇਹ ਅਸੀਂ ਅੱਜ ਤੋਂ ਨਵੀਂ ਮੁਹਿੰਮ ਚਲਾਈ ਹੈ ਜੀ।
ਇਹ ਇਕੱਲੇ ਸ਼ਹਿਰ ਵਿੱਚ ਹੀ ਕਰਾਂਗੇ, ਜਿਹੜੇ ਪੇਂਡੂ ਇਲਾਕੇ ਆ ਤੁਸੀਂ ਉਹਨਾਂ ਵਿੱਚ ਵੀ ਕਰੋਗੇ?
ਇਹ ਜਿਹੜੇ ਵੀ ਇਲਾਕੇ ਦੇ ਵਿੱਚ ਜਿਹੜਾ ਜਿੱਥੇ ਡੈਂਸਲੀ ਪਾਪੂਲੇਟਡ ਆ, ਜਿੱਥੇ ਪਤੰਗਬਾਜ਼ੀ ਹੋ ਰਹੀ ਹੋਊਗੀ, ਬਿਲਕੁਲ ਜੀ ਉੱਥੇ ਵੀ ਚਲਾਈ ਜਾਊਗੀ। ਅੱਜ ਮੈਂ ਘਨੌਲੀ ਵਾਲਿਆਂ ਨਾਲ ਵੀ ਗੱਲ ਕਰੀ ਆ, ਘਨੌਲੀ ਵੀ ਅਸੀਂ ਇਹ ਕੰਮ ਚਲਾਵਾਂਗੇ ਜੀ ਨਾਲ।
ਮੈਂ ਦੇਖੋ, ਜਿਹੜੇ ਸਾਡੇ ਕੋਲ ਪਤੰਗ ਹੈ, ਤਕਰੀਬਨ 10-15 ਪਤੰਗ ਹੈਗੇ ਆ, ਇਹ ਸਾਰਿਆਂ 'ਚ ਦੇਖੋ ਚਾਈਨਾ ਡੋਰ ਹੈ, ਜਿਹਦੇ ਅਸੀਂ ਪਹਿਲਾਂ ਵੀ ਪ੍ਰਸ਼ਾਸਨ ਨੂੰ ਤੇ ਰੋਪੜ ਦੇ ਜਿਹੜੇ ਸਾਡੇ ਨਿਵਾਸੀ ਆ ਉਹਨਾਂ ਨੂੰ ਬੇਨਤੀ ਕਰੀ ਹੈ ਵੀ ਕਿਰਪਾ ਕਰਕੇ ਜਿਹੜੀ ਇਹ ਚਾਈਨਾ ਡੋਰ ਹੈ ਇਹ ਪਤੰਗ ਉਡਾਉਣ ਲਈ ਨਹੀਂ ਹੈਗੀ। ਤੇ ਮੈਂ ਹੁਣ ਵੀ ਇਹੀ ਬੇਨਤੀ ਕਰਦਾ, ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦਾ ਵੀ 2 ਤਰੀਕ ਦੀ ਬਸੰਤ ਹੈ, ਇਹਦੇ 'ਚ ਬਹੁਤ ਜ਼ਿਆਦਾ ਜਿਹੜਾ ਸ਼ਹਿਰ 'ਚ ਹੁੰਮ ਹੁਮਾ ਕੇ ਲੋਕ ਪਤੰਗ ਉਡਾਉਂਦੇ ਨੇ ਤੇ ਉਹਦੇ 'ਚ ਚਾਈਨਾ ਡੋਰ ਦੀ ਬਹੁਤ ਜ਼ਿਆਦਾ ਵਰਤੋਂ ਹੋਣੀ ਹੈ। ਮੇਰੀ ਇਹ ਬੇਨਤੀ ਹੈ ਪ੍ਰਸ਼ਾਸਨ ਨੂੰ ਵੀ ਜਿਹੜੀ ਇਹ ਆਪਣੀ ਕੁੰਭਕਰਨ ਦੀ ਨੀਂਦ ਹੈ ਉਹ ਤੋਂ ਉੱਠੇ ਅਤੇ ਜਿਹੜੇ ਇਹ ਲੋਕ ਇਹਦਾ ਗੋਰਖ ਧੰਦਾ ਕਰ ਰਹੇ ਨੇ ਉਹਨਾਂ ਤੇ ਜਿਹੜੀ ਬਣਦੀ ਕਾਰਵਾਈ, ਸਖਤ ਕਾਰਵਾਈ ਅਮਲ 'ਚ ਲਿਆਂਦੀ ਜਾਵੇ, ਤਾਂ ਜੋ ਜਿਹੜੇ ਰਾਹਗੀਰ ਹੈ, ਜਿਹੜੇ ਆਪਣੇ ਕੰਮਾਂ ਕਾਜਾਂ ਨੂੰ ਜਾਂਦੇ ਲੋਕ, ਆਪਣੀ ਰੋਜੀ ਰੋਟੀ ਲਈ ਜਾਂਦੇ ਆ, ਉਹ ਹਰ ਰੋਜ਼ ਇਹਦੇ ਡੋਰ ਦਾ ਸ਼ਿਕਾਰ ਹੋ ਰਹੇ ਹੈ। ਤੇ ਤੁਸੀਂ ਇਹ ਦੇਖ ਲਓ ਵੀ ਇਹ ਆਹ ਸਾਰੇ ਪਤੰਗਾਂ ਵਿੱਚ ਜਿੰਨੀ ਵੀ ਡੋਰ ਪਈ ਹੋਈ ਹੈ, ਸਾਰੀ ਇਹ ਚਾਈਨਾ ਡੋਰ ਹੈ, ਇਹ ਤੁਸੀਂ ਦੇਖ ਲਓ। ਤੇ ਹਰ ਰੋਜ਼ ਬੱਚੇ ਹੋ ਗਏ, ਬਜ਼ੁਰਗ ਹੋ ਗਏ, ਜਿਹੜੇ ਸਕੂਟਰ ਮੋਟਰਸਾਈਕਲ ਤੇ ਜਾਂਦੇ ਨੇ, ਉਹ ਹਰ ਰੋਜ਼ ਡੋਰ ਦਾ ਸ਼ਿਕਾਰ ਹੋ ਰਹੇ ਆ। ਕੱਲ੍ਹ ਦੀ ਘਟਨਾ ਹੈ, ਮੈਂ ਆਪਣੀ ਗੱਡੀ 'ਤੇ ਜਾ ਰਿਹਾ ਸੀ, ਮੇਰੀ ਗੱਡੀ ਦੇ ਸ਼ੀਸ਼ੇ ਵਿੱਚ ਡੋਰ ਫਸ ਗਈ, ਉਹ ਸ਼ੀਸ਼ਾ ਵੀ ਅੱਧਾ ਪਲਾਸਟਿਕ ਦਾ ਵੱਢ ਹੋ ਗਿਆ। ਤੇ ਮੈਂ ਇਹ ਬੇਨਤੀ ਕਰਨਾ ਚਾਹੁੰਦਾ ਪ੍ਰਸ਼ਾਸਨ ਨੂੰ ਤੇ ਰੋਪੜ ਦੇ ਨਿਵਾਸੀਆਂ ਨੂੰ, ਮੈਂ ਰੋਪੜ ਨਿਵਾਸੀਆਂ ਨੂੰ ਬੇਨਤੀ ਕਰਦਾ ਵੀ ਜਿਹੜੇ ਤੁਸੀਂ ਬਸੰਤ ਦੇ ਪਤੰਗ ਉਡਾਉਣੇ ਆ, ਜਿਹੜੀਆਂ ਦੂਜੀਆਂ ਆਪਣੀਆਂ ਰਵਾਇਤੀ ਡੋਰ ਆ ਉਹਨਾਂ ਨਾਲ ਉਡਾਓ। ਤੇ ਆਪਣੇ ਮੈਂ ਮਾਂ ਬਾਪਾਂ ਨੂੰ ਵੀ ਬੇਨਤੀ ਕਰਦਾ, ਆਪਣੇ ਬੱਚਿਆਂ ਨੂੰ ਚੈੱਕ ਕਰੋ ਕਿਹਨਾਂ ਕੋਲ ਇਹ ਚਾਈਨਾ ਡੋਰ ਹੈ, ਉਹਨਾਂ ਨੂੰ ਵਰਤਣ ਨਾ ਦਿਓ। ਤੇ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵੀ ਜਿਹੜੇ ਲੋਕ ਤੁਹਾਡੀ ਜਿਹੜੀ ਵਾਰਨਿੰਗ ਦੇ ਬਾਵਜੂਦ ਵੀ ਚਾਈਨਾ ਡੋਰ ਵਰਤ ਰਹੇ, ਉਹਨਾਂ ਤੇ ਵੀ ਸਖਤ ਕਾਰਵਾਈ ਕਰੀ ਜਾਵੇ, ਕਿਉਂਕਿ ਇਹ ਜਾਨਲੇਵਾ ਹੈਗੀ ਆ, ਇਹ ਪੰਛੀਆਂ ਲਈ ਵੀ ਜਾਨਲੇਵਾ ਹੈ ਤੇ ਜਿਹੜੇ ਸਾਡੇ ਸਕੂਟਰ ਮੋਟਰਸਾਈਕਲ ਤੇ ਵੀਰਾਂ ਭੈਣਾਂ ਸਫ਼ਰ ਕਰਦੇ ਨੇ, ਬੱਚੇ ਸਫ਼ਰ ਕਰਦੇ ਨੇ, ਇਹ ਸਭ ਲਈ ਜਾਨਲੇਵਾ ਹੈ।
ਇਹ ਜਿਹੜਾ ਚੰਦਰਗੜ੍ਹ ਮਹੱਲਾ ਹੈ, ਇੱਥੇ ਮੈਂ ਆਪਣੇ ਬੇਟੇ ਨੂੰ ਟਿਊਸ਼ਨ ਛੱਡਣ ਆ ਰਿਹਾ ਸੀਗਾ। ਇੱਥੇ ਇੱਕ ਵਿਅਕਤੀ ਦਾ ਕੋਈ ਜਾ ਰਿਹਾ ਸੀ ਐਕਟਿਵਾ ਤੇ, ਉਹਦਾ ਸਾਰਾ ਨੱਕ ਚਾਈਨਾ ਡੋਰ ਨਾਲ ਵੱਢ ਹੋ ਗਿਆ। ਅਸੀਂ ਫਿਰ ਉੱਥੇ ਜਦੋਂ ਲੰਘਣ ਲੱਗੇ, ਜਿਹੜੇ ਬੱਚੇ ਉੱਥੇ ਪਤੰਗ ਉਡਾ ਰਹੇ ਸੀ, ਅਸੀਂ ਉਹਨਾਂ ਤੋਂ ਬੁਲਾ ਬੁਲਾ ਕੇ ਪਤੰਗ ਲਏ। ਆ ਦੇਖੋ, ਜਿੰਨੇ ਵੀ ਪਤੰਗ ਹੈਗੇ ਜੀ, ਇਹ ਸਾਰੇ ਚਾਈਨਾ ਡੋਰ ਹੈ ਇਹਨਾਂ ਦੇ ਵਿੱਚ ਲੱਗੀ ਹੋਈ। ਕੋਈ ਇੱਕ ਵੀ ਪਤੰਗ ਬਗੈਰ ਚਾਈਨਾ ਡੋਰ ਤੋਂ ਨਹੀਂ ਇੱਥੇ ਬੱਚੇ ਜਿਹੜੇ ਲਈ ਫਿਰਦੇ ਸੀਗੇ। ਵੀ ਸਾਡੀ ਪੁਲਿਸ ਪ੍ਰਸ਼ਾਸਨ ਅੱਗੇ ਹੱਥ ਜੋੜ ਕੇ ਬੇਨਤੀ ਹੈ ਵੀ ਇਹਨੂੰ ਜਿਹੜੀ ਚਾਈਨਾ ਡੋਰ ਹੈ, ਇਹਨੂੰ ਬਹੁਤ ਜ਼ਿਆਦਾ ਦੁਕਾਨਾਂ ਦੇ ਵਿੱਚ ਛਾਪੇ ਮਾਰ ਕੇ ਇਹਨੂੰ ਕੰਟਰੋਲ ਕਰਿਆ ਜਾਵੇ, ਕਿਉਂਕਿ ਜਿਹੜੇ ਬੱਚੇ ਉਡਾ ਰਹੇ ਆ ਉਹਨਾਂ ਦੇ ਪੇਰੈਂਟਸ ਤੇ ਕਾਰਵਾਈ ਹੋਊਗੀ ਤਾਂ ਇਹ ਚਾਈਨਾ ਡੋਰ ਬੰਦ ਹੋਣੀ।
ਤੇ ਪਤੰਗ ਉਡਾਉਣ ਵਾਲੇ ਦੇ ਖਿਲਾਫ ਵੀ ਜਿਹੜੀ ਕਾਰਵਾਈ ਕੀਤੀ ਜਾਊਗੀ ਤੇ ਪੁਲਿਸ ਜਿਹੜੀ ਹੁਣ ਡਰੋਨ ਦੇ ਨਾਲ ਜਿਹੜੀ ਹੈਗੀ ਚੈਕਿੰਗ ਕਰੂਗੀ ਤੇ ਜਿਹੜਾ ਕੋਈ ਬੰਦਾ ਜਿਹੜਾ ਹੁਣ ਪਤੰਗ ਚਾਈਨਾ ਡੋਰ ਦਾ ਇਸਤੇਮਾਲ ਵੀ ਕਰਦਾ ਪਾਇਆ ਗਿਆ, ਉਹਦੇ ਖਿਲਾਫ ਵੀ ਜਿਹੜੀ ਪੁਲਿਸ ਵੱਲੋਂ ਕਾਰਵਾਈ ਕੀਤੀ ਜਾਊਗੀ, ਤਾਂ ਕਿ ਜਿਹੜਾ ਇਹ ਚਾਈਨਾ ਡੋਰ ਹੈ ਇਹਦਾ ਦੁਰਉਪਯੋਗ ਜਿਹੜਾ ਰੋਕਿਆ ਜਾ ਸਕੇ, ਤਾਂ ਕਿ ਲੋਕਾਂ ਦੀ ਜਿਹੜੀ ਜਾਨ ਜਿਹੜੀ ਹੈਗੀ, ਪਸ਼ੂ ਪੰਛੀ ਤੇ ਹੋਰ ਜਿਹੜੇ ਆਮ ਲੋਕਾਂ ਨੂੰ ਇਹਦਾ ਨੁਕਸਾਨ ਹੋ ਰਿਹਾ ਤੇ ਉਹਨੂੰ ਜਿਹੜੀ ਆ ਠੱਲ੍ਹ ਪਾਈ ਜਾ ਸਕੇ। Punjabi Tribune ਲਈ ਜਗਮੋਹਨ ਸਿੰਘ, ਰੂਪਨਗਰ।